ਮੈਂ ਸਵਾਰੀਆਂ ਨੂੰ ਪੁੱਛੋ ਬਕਾਇਦਾ, ਮੈਂ ਸਿਰਫ ਇੱਕ ਰਿਕੁਐਸਟ ਕੀਤੀ, ਮੈਂ ਕਿਹਾ ਵੀਰ ਜੀ ਮੇਰਾ ਟਾਈਮ ਲੰਘ ਜਾਣਾ, ਮੈਨੂੰ ਇੱਧਰ ਦੀ ਜਾ ਲੈਣ ਦਿਓ, ਅਗਰ ਪਰਚੀ ਦੀ ਗੱਲ ਹੈ ਤੁਸੀਂ ਉਧਰ ਮਸ਼ੀਨ ਲਾ ਦਿਓ, ਬਸ ਮਸ਼ੀਨ ਲਾ ਕੇ ਮੈਂ ਨਿਕਲ ਜਾਣਾ। ਮੈਂ ਕੋਈ ਦਾਦਾਗਿਰੀ ਤਾਂ ਨਹੀਂ ਕੀਤੀ ਕਿ ਮੈਂ ਧੱਕੇ ਨਾਲ ਨਿਕਲਣਾ ਜਾਂ ਜੋ ਕਰਨਾ ਕਰਨਾ। ਹੁਣ ਵੇਖੋ ਭਾਜੀ, ਇਹਨਾਂ ਇੱਕ ਪੱਗ ਦਾ ISSUE ਬਣਾ ਲਿਆ। ਹੁਣ ਜਿਹੜਾ ਬੰਦਾ ਮੇਰੇ ਤੇ ਉੱਤੇ ਆ ਕੇ ਚੜੂਗਾ, ਭਾਵੇਂ ਉਹ ਪੱਗ ਬੰਨੀ ਭਾਵੇਂ ਮੋਨਾ ਹੈ, ਠੀਕ ਆ, ਮੇਰੇ ਉੱਤੇ ਆ ਕੇ ਚੜੂ, ਮੈਂ ਤਾਂ ਕੋਈ ਚੂੜੀਆਂ ਨਹੀਂ ਪਾਈਆਂ ਭਾਜੀ, ਉਹ ਧੱਕਮ ਧੱਕੀ ਨਾਲ ਮਾੜਾ ਮੋਟਾ ਤਾਂ ਲੱਥਣੀ ਲੱਥਣੀ ਆ। ਉਹਨਾਂ ਨੇ ਕੀਤਾ ਇੱਥੇ ਦਸ ਬਾਰਾਂ ਜਣੇ, ਦਸ ਬਾਰਾਂ ਜਣਾ ਆ ਗਏ, ਮੇਰੇ ਗਲ ਪੈ ਗਏ, ਮੇਰੇ ਗਲ ਪੈ ਗਏ, ਦਸ ਬਾਰਾਂ ਜਣੇ ਮੇਰੇ ਸਿਰ 'ਚ ਗਲੇ ਪਏ। ਜੇ ਮੇਰੀ ਸਵਾਰੀ ਨਾ ਨਾ ਮੈਨੂੰ ਛਡਾਉਂਦੀ ਭਾਜੀ, ਮੈਨੂੰ ਉੱਥੇ ਮਾਰ ਹੀ ਦੇਣਾ।
ਜਦੋਂ ਇੱਥੇ ਪਹੁੰਚੇ ਆਪਾਂ ਤੇ ਇਹਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੇਰੀ ਬੱਸ ਲੰਘ ਲੈਣ ਦਿਓ, ਮੇਰਾ ਟਾਈਮ ਬੜਾ ਹੋ ਗਿਆ। ਇਹਨਾਂ ਨੇ ਗਾੜੀ ਪ੍ਰਾਈਵੇਟ ਗੱਡੀਆਂ ਵੀ ਕਢਾਈਆਂ। ਇਸ ਇਕੱਲੇ ਬੰਦੇ ਨੂੰ ਭਾਈ ਭਾਜੀ ਇਹ ਕਿੱਥੋਂ ਦੀ ਇਨਸਾਨੀਅਤ ਹੈ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਅਗਰ ਮੰਨ ਲਓ, ਮੈਂ ਮੰਨਦਾ, ਇੱਕ ਗੱਲ ਸੁਣੋ ਮੇਰੀ, ਜੇ ਉਹਨੇ ਪੱਗ ਲਾਈ ਸੀ ਨਾ ਤੇ ਜਿਹੜਾ ਇਹਨਾਂ ਦਾ ਇੰਚਾਰਜ ਇੱਕ ਫੌਜੀ ਉਹ ਗੱਲ ਕਰਦਾ, ਕੜੇ ਮਾਰਨ ਦਾ ਕੀ ਮਤਲਬ ਇਹਨਾਂ ਦਾ? ਇਹ ਬਦਮਾਸ਼ ਪੈਦਾ ਹੋਏ ਇੱਥੇ, ਇਸ ਜਾਣ ਕੇ ਇਹ ਜਾਣ ਕੇ ਹੀ ਸਾਰੇ ਜਾਣੇ ਨਾ ਇੱਥੇ ਬਦਮਾਸ਼ੀ, ਕੋਈ ਵੀ ਗੱਡੀ ਆਵੇ ਇਹਨਾਂ ਦਾ ਇਹੀ ਹਾਲ ਹੁੰਦਾ ਭਾਜੀ। ਮੈਂ ਰੋਜ਼ ਸਵਾਰੀ ਆ, ਮੈਂ ਰੋਜ਼ ਦੇਖਦਾ ਇਹਨਾਂ ਦਾ ਹਾਲ।
ਟੋਲ ਪਲਾਜ਼ਾ ਤੇ ਬੱਸ ਡਰਾਈਵਰ ਦੀ ਕੁੱਟਮਾਰ ਕੀਤੀ ਗਈ ਹੈ। ਜੀ ਹਾਂ, ਟੋਲ ਪਲਾਜ਼ਾ ਦੇ ਕਰਮੀਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਸ ਜਣਿਆਂ ਨੇ ਇਕੱਲੇ ਡਰਾਈਵਰ ਨੂੰ ਫੜਿਆ ਤੇ ਉਸਦੇ ਸਰ ਦੇ ਵਿੱਚ ਕੜੇ ਮਾਰੇ ਨੇ। ਜੀ ਹਾਂ, ਸਰ ਦੇ ਵਿੱਚੋਂ ਖੂਨ ਵੀ ਕੱਢ ਦਿੱਤਾ ਗਿਆ। ਟੋਲ ਕਰਮੀਆਂ ਦੇ ਗੁੰਡਾਗਰਦੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਬੱਸ ਲੰਘਾਉਣ ਨੂੰ ਲੈ ਕੇ ਇਹ ਕੰਮ ਵੱਧ ਗਿਆ। ਜੰਡਿਆਂਵਾਲਾ ਗੁਰੂ ਟੋਲ ਪਲਾਜ਼ਾ ਤੇ PRTC ਦੀ ਬੱਸ ਡਰਾਈਵਰ ਦੇ ਨਾਲ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਜੰਮ ਕੇ ਹੰਗਾਮਾ ਹੋਇਆ। ਦੱਸ ਦੇਵਾਂ ਕਿ ਸਵਾਰੀਆਂ ਨੇ ਮਸਾਂ ਡਰਾਈਵਰ ਦਾ ਬਚਾਅ ਕੀਤਾ ਹੈ। ਲੜਾਈ ਦੀ ਤਸਵੀਰ ਵੀ ਸਾਹਮਣੇ ਆਈਆਂ ਨੇ। ਅੰਮ੍ਰਿਤਸਰ ਤੋਂ ਦਿੱਲੀ ਜਾਣ ਵਾਲਾ ਹਾਈਵੇ ਰੋਸ ਵਜੋਂ ਬੰਦ ਕੀਤਾ ਗਿਆ। ਟੋਲ ਪਲਾਜ਼ਾ ਤੇ PRTC ਦੇ ਬੱਸ ਡਰਾਈਵਰ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਟੋਲ ਪਲਾਜ਼ਾ ਦੇ ਦਸ ਮੁਲਾਜ਼ਮਾਂ ਦੇ ਵੱਲੋਂ ਇਸੇ ਡਰਾਈਵਰ ਨੂੰ ਫੜਿਆ ਗਿਆ ਤੇ ਸਰ ਤੇ ਕੜਿਆਂ ਦੇ ਨਾਲ ਵਾਰ ਕੀਤੇ ਗਏ ਤੇ ਉੱਥੇ ਹੀ ਉਸ ਡਰਾਈਵਰ ਦੇ ਸਰ ਤੋਂ ਖੂਨ ਵੀ ਕੱਢ ਦਿੱਤਾ ਗਿਆ। ਹੁਣ ਡਰਾਈਵਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸਵਾਰੀਆਂ ਦੇ ਵੱਲੋਂ ਵੀ ਬੱਸ ਦੇ ਡਰਾਈਵਰ ਦਾ ਬਚਾਅ ਕੀਤਾ ਗਿਆ, ਉਸ ਦੇ ਹੱਕ ਦੇ ਵਿੱਚ ਖੜਦੇ ਨਜ਼ਰ ਆਏ ਨੇ।
ਗਰਲਾਲ ਆ, ਠੀਕ ਹੈ ਜੀ।
ਗੁਰਲਾਲ ਜੀ, ਕੀ ਗੱਲ ਹੋਈ ਆ ਜੀ ਅੱਜ ਟੋਲ ਪਲਾਜ਼ਾ ਦੇ ਉੱਤੇ?
ਗੱਲ ਇਹ ਹੋਈ ਆ ਭਾਜੀ, ਵੇਖੋ ਜੀ, ਮੈਂ ਇੱਕ ਪੱਕਾ ਬੰਦਾ, ਪਰਮਾਨੈਂਟ ਜੋਬ ਹੈ ਮੇਰੀ, ਠੀਕ ਹੈ ਜੀ। ਲੜਾਈ ਤਾਂ ਮੈਂ ਵੈਸੇ ਨਹੀਂ ਕਰਦਾ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਪੱਕੇ ਬੰਦੇ ਲਈ ਨੁਕਸਾਨ ਕਿੰਨਾ ਲੜਾਈ ਦਾ, ਠੀਕ ਹੈ ਜੀ। ਮੈਂ ਕੀ ਕੀਤਾ, ਮੈਂ ਆ ਰਿਹਾ ਅੰਮ੍ਰਿਤਸਰੋਂ ਚੱਲ ਕੇ, ਆਪਣਾ ਬਾਰਾਂ ਚਾਲੀ ਦਾ ਮੇਰਾ ਟਾਈਮ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਆ, ਦੋ ਵਜੇ ਮੇਰਾ ਕਪੂਰ ਸੁਭਾਨਪੁਰ ਤੋਂ ਟਾਈਮ ਸੀ, ਠੀਕ ਆ। ਆ ਕੇ ਆਉਂਦਿਆਂ ਜਦੋਂ ਮੈਂ ਆਇਆ ਇੱਥੇ ਪੂਰਾ ਫੁੱਲ ਜਾਮ ਸੀਗਾ, ਠੀਕ ਹੈ ਜੀ, ਪੂਰਾ ਬਿਲਕੁਲ ਫੁੱਲ ਜਾਮ ਸੀ। ਮੈਂ ਇੱਕ ਰਿਕੁਐਸਟ ਦੇ ਤੌਰ ਤੇ ਇੱਧਰ ਗੱਡੀ ਲਾਈ ਆ। ਮੈਂ ਸਵਾਰੀਆਂ ਨੂੰ ਪੁੱਛੋ ਬਕਾਇਦਾ, ਮੈਂ ਸਿਰਫ ਇੱਕ ਰਿਕੁਐਸਟ ਕੀਤੀ, ਮੈਂ ਕਿਹਾ ਵੀਰ ਜੀ ਮੇਰਾ ਟਾਈਮ ਲੰਘ ਜਾਣਾ, ਮੈਨੂੰ ਇੱਧਰ ਦੀ ਜਾ ਲੈਣ ਦਿਓ, ਅਗਰ ਪਰਚੀ ਦੀ ਗੱਲ ਹੈ ਤੁਸੀਂ ਉਧਰ ਮਸ਼ੀਨ ਲਾ ਦਿਓ, ਬਸ ਮਸ਼ੀਨ ਲਾ ਕੇ ਮੈਂ ਨਿਕਲ ਜਾਣਾ। ਮੈਂ ਕੋਈ ਦਾਦਾਗਿਰੀ ਤਾਂ ਨਹੀਂ ਕੀਤੀ ਕਿ ਮੈਂ ਧੱਕੇ ਨਾਲ ਨਿਕਲਣਾ ਜਾਂ ਜੋ ਕਰਨਾ ਕਰਨਾ ਹੀ, ਠੀਕ ਆ।
ਮੈਂ ਇਹਨਾਂ ਨੂੰ ਇੱਕ ਰਿਕਵੈਸਟ ਕੀਤੀ, ਇਹਨਾਂ ਕਿਹਾ ਇੱਧਰ ਦੀ ਨਹੀਂ ਜਾਣ ਦੇਣਾ ਜੀ, ਅਸੀਂ ਨਹੀਂ ਜਾਣ ਦੇਣਾ। ਮੈਂ ਫਿਰ ਇੰਨੀ ਗੱਲ ਕਹੀ ਆ, ਮੈਂ ਕਿਹਾ ਜਦੋਂ ਫਿਰ ਉਹ ਲਾਈਨ ਸਾਡੇ ਦਿੱਤੀ, ਫਿਰ ਤੁਸੀਂ ਉੱਧਰ ਦੀ ਜਾਣ ਦਿਓ ਸਾਨੂੰ। ਅੱਛਾ, ਉਹ ਚੀਜ਼ ਆਂਦੇ ਕਿ ਇਹ ਰੋਡ ਆ, ਇਹ ਅਸੀਂ ਇੱਦਾਂ ਲਾਈਨਾਂ ਨਹੀਂ ਬਣਾ ਸਕਦੇ, ਹੁਣ ਜ- ਜਦੋਂ ਜ਼ਿਆਦਾ ਟ੍ਰੈਫਿਕ ਹੋ ਜਾਂਦੀ ਤਾਂ ਫਿਰ ਅਸੀਂ ਕਰੀਏ। ਇਹਨਾਂ ਨੂੰ ਇਹੋ ਗੱਲ ਮੈਂ ਕਹੀ ਕਿ ਜਦੋਂ ਟ੍ਰੈਫਿਕ ਹੁੰਦੀ ਅਸੀਂ ਵੀ ਤੁਹਾਨੂੰ ਫਿਰ ਹੀ ਰਿਕੁਐਸਟ ਕਰਦੇ ਹਾਂ, ਅਸੀਂ ਤੁਹਾਨੂੰ ਉੱਦਾਂ ਤਾਂ ਨਹੀਂ ਕਰਦੇ, ਤੁਸੀਂ ਕਿਉਂ ਨਹੀਂ ਸਾਡੇ ਨਾਲ ਕੰਪਰੋਮਾਈਜ਼ ਕਰਦੇ, ਦੱਸੋ ਮੈਨੂੰ ਹੈਂ। ਉਸ ਤੋਂ ਬਾਅਦ ਇਹਨਾਂ ਨੇ ਕੀਤਾ, ਇਹਨਾਂ ਨੇ ਉਹ ਮੁੰਡਾ ਜਿਹੜਾ ਆਇਆ ਦੂਜਾ, ਠੀਕ ਆ, ਉਹ ਮੈਨੂੰ ਆ ਕੇ ਨਾ ਧੱਕਮ ਧੱਕਾ ਕਰ ਲੱਗ ਪਿਆ। ਜਦੋਂ ਮੈਂ ਬੈਰੀ ਲੱਗੇ ਲਾਇਆ, ਧੱਕਮ ਧੱਕੀ ਕੀਤਾ। ਹੁਣ ਵੇਖੋ ਭਾਜੀ, ਇਹਨਾਂ ਇੱਕ ਪੱਗ ਦਾ ISSUE ਬਣਾ ਲਿਆ। ਹੁਣ ਜਿਹੜਾ ਬੰਦਾ ਮੇਰੇ ਤੇ ਉੱਤੇ ਆ ਕੇ ਚੜੂਗਾ, ਭਾਵੇਂ ਉਹ ਪੱਗ ਬੰਨੀ ਭਾਵੇਂ ਮੋਨਾ ਹੈ, ਠੀਕ ਆ, ਮੇਰੇ ਉੱਤੇ ਆ ਕੇ ਚੜੂ। ਮੈਂ ਤਾਂ ਕੋਈ ਚੂੜੀਆਂ ਨਹੀਂ ਪਾਈਆਂ ਭਾਜੀ। ਉਹ ਧੱਕਮ ਧੱਕੀ ਨਾਲ ਮਾੜਾ ਮੋਟਾ ਤਾਂ ਲੱਥਣੀ ਲੱਥਣੀ ਆ। ਜਦੋਂ ਲੱਥੀ ਪੱਗ, ਇਹਨਾਂ ਨੇ ISSUE ਬਣਾ ਲਿਆ ਉਸ ਚੀਜ਼ ਦਾ। ਇਹ ਆ ਕੇ ਨਾ ਭਾਜੀ, ਮੈਂ ਕੋਈ ਇਹੋ ਜਿਹੀ ਗਲਤੀ ਨਹੀਂ, ਕੋਈ ਗੱਲ ਆ ਸਵਾਰੀਆਂ ਗਵਾਇਆ, ਸਵਾਰੀਆਂ ਨੂੰ ਪੁੱਛੋ, ਮੈਨੂੰ ਕੀ ਲੋੜ ਪਈ ਪੱਗ ਲਾਉਣ ਦੀ?
ਜਾਣ ਬੁੱਝ ਕੇ ਤਾਂ ਨਹੀਂ ਪੱਗ ਲਾਈ ਗਈ?
ਮੈਂ ਤਾਂ ਤੁਹਾਨੂੰ ਅੱਗੇ ਕਹਿਣਾ ਕਿ ਮੈਂ ਇੱਕ ਪੱਕੀ ਪੱਕੀ ਨੌਕਰੀ ਮੇਰੀ, ਮੈਂ ਤਾਂ ਵੈਸੇ ਲੜਾਈ ਤੋਂ ਡਰਦਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕੀਤਾ, ਇਹਨਾਂ ਉਧਰੋਂ ਦਸ ਬਾਰਾਂ ਮੁੰਡੇ ਸੱਦੇ ਆ, ਦਸ ਬਾਰਾਂ ਮੁੰਡੇ ਸੱਦ ਕੇ ਉਹਦਾ ਮੁੰਡਾ ਜਵਾਨ ਜਿਹਾ ਨਾ, ਉਹ ਮੈਨੂੰ ਆਉਂਦੇ ਗਾਲਾਂ ਕੱਢਣ ਲੱਗ ਗਿਆ। ਗਾਲਾਂ ਕੱਢ ਕੇ ਉਹਨਾਂ ਨੇ ਕੀਤਾ ਇੱਥੇ ਦਸ ਬਾਰਾਂ ਜਣੇ, ਦਸ ਬਾਰਾਂ ਜਣਾ ਆ ਗਏ, ਮੇਰੇ ਗਲ ਪੈ ਗਏ, ਮੇਰੇ ਗਲ ਪੈ ਗਏ। ਦਸ ਬਾਰਾਂ ਜਣੇ ਮੇਰੇ ਸਿਰ 'ਚ ਗਲੇ ਪਏ। ਜੇ ਮੇਰੀ ਸਵਾਰੀ ਨਾ ਨਾ ਮੈਨੂੰ ਛਡਾਉਂਦੀ ਭਾਜੀ, ਮੈਨੂੰ ਉੱਥੇ ਮਾਰ ਦੇਣਾ।
ਤੁਹਾਡੇ ਸਿਰ ਦੇ ਵਿੱਚ ਕੀ ਵੱਜਾ ਵਾ?
ਮੇਰੇ ਕੜੇ ਮਾਰੇ, ਕੜੇ ਮਾਰੇ, ਰੋਡ ਮਾਰੀ, ਉਹ ਰੋਡ ਕਾ ਡੰਡਾ ਜਿਹਾ ਜਿਹੜਾ ਦੂਜਾ ਕਈ ਦਾ ਦਸਤਾ ਪਤਾ ਨਹੀਂ ਕੀ ਹੋ, ਉਹ ਮਾਰਿਆ। ਇਹ ਸੱਤ ਤੋਂ ਅੱਠ ਬੰਦੇ ਹਿਸਾਬ ਲਾ ਲਓ। ਇੰਨੇ ਕੁ- ਇੰਨੀ ਕੁ ਜੁਰਤ ਰੱਖਦੇ ਆ ਬੰਦੇ ਜਿਹੜੇ ਦਾਦਾਗਿਰੀ ਕਰਦੇ ਨਾ, ਇੱਕ ਬੰਦੇ ਦੇ ਸਿਰ ਇਕੱਲੇ ਪੈਂਦੇ ਆ, ਦਸ ਬੰਦੇ ਪੈਂਦੇ ਆ। ਇਹ ਬੰਦੇ ਆ ਤੇ ਸਾਲੇ ਹਿਜੜਿਆਂ ਨੂੰ ਮਾੜੇ ਆ, ਇਹ ਚੀਜ਼ ਆ। ਹਾਂ, ਮੈਂ ਭਾਜੀ ਮੈਂ ਮੰਗ ਇਹ ਕਰਦਾ ਵੀ ਫੁੱਲ ਬੜਾ ਫੁੱਲ ਪਰਚਾ ਉਹਦੇ ਤੇ ਹੋਣਾ ਚਾਹੀਦਾ।
ਹੁਣ ਕੀ ਮੰਗ ਕਰਦੇ ਜੇ ਤੁਸੀਂ?
ਜੋ ਉਹਨੇ ਸਰਕਾਰੀ ਕੰਮ 'ਚ ਵਿਘਨ ਪਾਇਆ, ਉਹ ਤੇ ਜੋ ਬਣਦੀ ਕਾਰਵਾਈ ਉਹਦੇ ਤੇ ਹੋਣੀ ਚਾਹੀਦੀ ਆ। ਆਪਾਂ ਨੂੰ ਇਹ ਨਹੀਂ ਤੇ ਅਸੀਂ ਅਸੀਂ ਰੋਡ ਰੋਡ ਨਹੀਂ ਖੋਲਣਾ, ਸਿੱਧੀ ਗੱਲ।
ਤੁਸੀਂ ਅਹ, ਪੁਲਿਸ ਕੰਪਲੇਂਟ ਕੀਤੀ ਗਈ ਹੁਣ?
ਭਾਜੀ ਆ ਪੁਲਿਸ ਆਈ ਹੈ, ਪੁਲਿਸ ਦੇ ਕਾਲ ਕੀਤੀ ਮੈਂ, ਹੁਣ ਆਏ ਪੁਲਿਸ ਵਾਲੇ, ਹੁਣ ਆ ਕੇ ਦੇਖੋ ਕੀ ਕਰਦੇ ਆ।
ਠੀਕ ਹੈ ਜੀ।
ਹਾਂਜੀ,
ਕੀ ਨਾਮ ਜੀ?
ਭਾਜੀ, ਮੇਰਾ ਨਾਮ ਹਰਸਿਮਰਨ ਸਿੰਘ ਆ, ਠੀਕ ਹੈ ਜੀ। ਮੈਂ ਡੇਲੀ ਆਪਣਾ ਕਪੂਰਥਲੇ ਜਾਂਦਾ, ਇਸੇ ਬੱਸ ਤੇ ਜਾਂਦਾ ਜੀ। ਮੇਰਾ ਇਸ ਬੱਸ ਕੰਡਕਟਰ ਨਾਲ ਮੇਰਾ ਰੋਜ਼ ਵਾਹ ਪੈਂਦਾ। ਇਸ ਬੰਦਾ ਬਹੁਤ ਵਧੀਆ, ਕਦੀ ਕਿਸੇ ਨਾਲ ਮਾੜੀ ਚੰਗੀ ਗੱਲ ਹਰਕਤ ਨਹੀਂ ਕਰਦਾ, ਬੜੇ ਪਿਆਰ ਨਾਲ, ਬੜੀ ਹਲੇਮੀ ਨਾਲ ਗੱਲ ਕਰਦਾ। ਅੱਜ ਜਦੋਂ ਇੱਥੇ ਪਹੁੰਚੇ ਆਪਾਂ ਤੇ ਇਹਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੇਰੀ ਬੱਸ ਲੰਘ ਲੈਣ ਦਿਓ, ਮੇਰਾ ਟਾਈਮ ਬੜਾ ਹੋ ਗਿਆ। ਇਹਨਾਂ ਨੇ ਗਾੜੀ ਪ੍ਰਾਈਵੇਟ ਗੱਡੀਆਂ ਵੀ ਕਢਾਈਆਂ ਨੇ, ਠੀਕ ਹੈ ਜੀ। ਜਦੋਂ ਇਹਨੇ ਰਿਕੁਐਸਟ ਕੀਤੀ, ਇੱਕ ਬੰਦੇ ਇਹਨੇ ਆੜਾ ਸਟੈਂਡ ਜਿਹਾ ਲੱਗਿਆ, ਇਹਨੇ ਥੋੜਾ ਜਿਹਾ ਪਿੱਛੇ ਕੀਤਾ, ਉਧਰੋਂ ਬੰਦਿਆਂ ਨੇ ਆਣ ਕੇ ਇਹਦੇ ਨਾਲ ਹੱਥੋਂ ਪਾਈ ਹੋਣਾ ਸ਼ੁਰੂ ਕਰਤਾ।
ਦਸ ਤੋਂ ਬਾਰਾਂ
ਇੱਕ ਕਾਲੀ ਟੀ-ਸ਼ਰਟ ਵਾਲਾ ਮੁੰਡਾ ਸੀ ਜਿਹਨੇ ਇਹਦੇ ਸਿਰ ਦੇ ਵਿੱਚ ਕੜੇ ਮਾਰਨੇ ਸ਼ੁਰੂ ਕਰ ਦਿੱਤੇ, ਠੀਕ ਆ ਜੀ। ਇੱਕ ਹੋਰ ਬੰਦਾ ਸੀ ਜਿਹਨੇ ਇਹਦੇ ਤੇ ਉਹ ਲ- ਅ, ਰਾਡ ਤੇ ਰਾਡ ਕੇ ਪਤਾ ਨਹੀਂ ਕੋਈ ਵਾਂਸ ਦਾ ਕੀ ਸੀਗਾ, ਉਹ ਮਾਰਨਾ ਸ਼ੁਰੂ। ਦਸ ਬੰਦੇ ਇਸ ਇਕੱਲੇ ਬੰਦੇ ਨੂੰ ਪਏ। ਭਾਜੀ, ਇਹ ਕਿੱਥੋਂ ਦੀ ਇਨਸਾਨੀਅਤ ਹੈ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ।
ਪਰ ਉਹਨਾਂ ਦਾ ਕਹਿਣਾ ਵਾ ਕਿ ਇਹਨਾਂ ਵੱਲੋਂ ਪੱਗ ਲਾਈ ਗਈ ਆ।
ਭਾਜੀ, ਮੇਰੀ ਇੱਕ ਗੱਲ ਸੁਣੋ, ਜਦੋਂ ਦਸ ਬੰਦੇ ਲੜਨਗੇ, ਉਹਨੂੰ ਪੈਣਗੇ, ਹੁਣ ਕੀ ਪਤਾ ਲੱਗਦਾ ਕਿੰਨੇ ਲਾਤੀ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਦੋਂ ਦਸ ਬੰਦੇ ਇੱਕ ਜਣੇ ਨੂੰ ਮਾਰਨ ਡੇ, ਉਹ ਵਿਚਾਰਾ ਇਦਾਂ ਬੈਠਾ, ਉਹਦੇ ਲੱਕ 'ਚ ਸਿਰ 'ਚ ਮਾਰਨ ਡੇ ਆ, ਉਹ ਕੀ ਕਰੂਗਾ, ਦੱਸੋ ਮੈਨੂੰ?
ਉਹ ਜਾਣਬੁੱਝ ਕੇ ਪੱਗ ਨਹੀਂ ਲਾਈ ਗਈ।
ਭਾਜੀ, ਜਾਣ ਬੁੱਝ ਕੇ ਕਿਹਦੀ ਇੰਟੈਂਸ਼ਨ ਹੁੰਦੀ ਹੈ ਵੀ ਜਾਣ ਬੁੱਝ ਕੇ ਕਿਸੇ ਦੀ ਇੱਕ ਬੰਦਾ ਪੱਗ ਲਾਵੇ? ਉਹ ਵੀ ਗੁਰਲਾਲ ਸਿੰਘ ਆ ਮੁੰਡਾ, ਉਹ ਕਿਸੇ ਦੀ ਪੱਗ ਕਿਉਂ ਲਾਊਗਾ, ਮੈਨੂੰ ਸਮਝਾਓ। ਮੈਂ ਰੋਜ਼ ਉਸ ਬੰਦੇ ਨਾਲ ਵਿਚਰਦਾ, ਬੱਸ 'ਚ ਆਉਂਦਾ ਆ, ਬੜੇ ਪਿਆਰ ਨਾਲ, ਬੜੀ ਹਲੀਮੀ ਨਾਲ ਗੱਲ ਕਰਦਾ ਉਹ ਬੰਦਾ। ਇਹ ਸਾਰੀ ਗਲਤੀ ਇਹਨਾਂ ਦੀ ਹੈ ਭਾਜੀ, ਇਹ ਬਦਮਾਸ਼ੀ ਕਰਨ। ਉਧਰੋਂ ਦਸ ਜਾਣੇ ਆਏ। ਜੇ ਗੱਲ ਸੀ ਨਾ, ਮੇਰੀ ਗੱਲ ਸੁਣੋ, ਅਗਰ ਬ- ਮੰਨ ਲਓ, ਮੈਂ ਮੰਨਦਾ, ਇੱਕ ਗੱਲ ਸੁਣੋ ਮੇਰੀ, ਜੇ ਉਹਨੇ ਪੱਗ ਲਾਈ ਸੀ ਨਾ ਤੇ ਜਿਹੜਾ ਇਹਨਾਂ ਦਾ ਇੰਚਾਰਜ ਇੱਕ ਫੌਜੀ, ਉਹ ਗੱਲ ਕਰਦਾ, ਕੜੇ ਮਾਰਨ ਦਾ ਕੀ ਮਤਲਬ ਇਹਨਾਂ ਦਾ? ਇਹ ਬਦਮਾਸ਼ ਪੈਦਾ ਹੋਏ ਇੱਥੇ।
ਇਸ ਜਾਣ ਕੇ ਇਹ ਜਾਣ ਕੇ ਹੀ ਸਾਰੇ ਜਣੇ ਨਾ ਇੱਥੇ ਬਦਮਾਸ਼ੀ, ਕੋਈ ਵੀ ਗੱਡੀ ਆਵੇ ਇਹਨਾਂ ਦਾ ਇਹੀ ਹਾਲ ਹੁੰਦਾ ਭਾਜੀ। ਮੈਂ ਰੋਜ਼ ਸਵਾਰੀ ਆ, ਮੈਂ ਰੋਜ਼ ਦੇਖਦਾ ਇਹਨਾਂ ਦਾ ਹਾਲ।
ਜੇ ਕੋਈ ਗੱਲ ਹੋਈ ਵੀ ਸੀ ਕਾਨੂੰਨ ਨੂੰ ਮ- ਲੈਣਾ।
ਭਾਜੀ ਬਿਲਕੁਲ ਮੰਨਣਾ ਚਾਹੀਦਾ, ਇਹ ਕਾਨੂੰਨ ਨੇ ਰੱਖਿਆ, ਇਹ ਇਹ ਉਹਨਾਂ ਨੇ ਰੱਖਿਆ ਨਾ ਭਾਜੀ। ਇਹਨਾਂ ਨੂੰ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ, ਸਿੱਧੀ ਗੱਲ ਹੈ। ਇਹ ਆਪਣੀ ਬਦਮਾਸ਼ੀ ਕਰਦੇ ਫਿਰਦੇ ਆ।
ਹੁਣ ਕੀ ਮੰਗਿਆ ਜੀ?
ਭਾਜੀ ਮੈਂ ਮੰਗ ਇਹੀ ਕਰਦਾ, ਇਨਸਾਫ ਹੋਣਾ ਚਾਹੀਦਾ ਬੰਦੇ ਸਾਡੇ ਨਾਲ, ਸਿੱਧੀ ਗੱਲ ਆ। ਬੰਦਾ ਮੈਂ ਦੇਖੋ, ਮੈਂ ਸਵਾਰੀ ਆ, ਮੈਂ ਰੋਜ਼ ਕਪੂਰਥਲੇ ਜਾਂਦਾ, ਮੈਂ ਇਹਨਾਂ ਦੀ ਬੱਸ 'ਤੇ ਜਾਂਦਾ, ਠੀਕ ਆ। ਆਹ ਦੇਖੋ ਮੇਰੀ ਸ਼ਰਟ ਪਾਰੀ, ਆਹ ਦੇਖੋ ਮੇਰੇ, ਵੇਖੋ ਮੇਰਾ ਕੀ ਕਸੂਰ ਸੀ? ਵੀ ਸਿਰਫ ਇੰਨਾ ਸੀ ਮੈਂ ਉਹਨਾਂ ਨੂੰ ਛਡਾ ਰਿਹਾ ਸੀ।
ਦੇ ਮੁਲਾਜ਼ਮਾਂ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ ਤੱਕ?
ਉਹ ਤੇ ਮੈਂ ਵੀ ਹੁਣ ਮੌਕੇ ਤੇ ਆਇਆ, ਉਹ ਦੋਨੇ ਪਾਰਟੀਆਂ ਦਾ ਝਗੜਾ ਜ਼ਰੂਰ ਹੋਇਆ। ਉਹ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿਹਦਾ ਕਸੂਰ ਆ। ਜੋ ਕਸੂਰਵਾਰ ਹੋਊਗਾ ਉਹ 'ਤੇ ਕਾਰਵਾਈ ਹੋਊਗੀ।
ਕਿਹਾ ਜਾ ਰਿਹਾ ਕਿ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਵੱਲੋਂ ਕਿਹਾ ਜਾ ਰਿਹਾ ਕਿ ਮੇਰੀ ਪੱਗ ਲਾਹ ਦਿੱਤੀ ਗਈ ਹੈ, ਇਸ ਕਰਕੇ ਜਿਹੜਾ ਵਾ ਝਗੜਾ ਹੋਇਆ ਸੀ।
ਹਾਂ, ਸਾਰੀ ਸਾਰੀ ਡਿਟੇਲ 'ਚ ਦੇਖੋ ਰਿਕਾਰਡ ਹੋਇਆ ਸਾਰਾ ਕੁਝ। ਉਹ ਇਕੱਲੀ ਇਕੱਲੀ ਚੀਜ਼ ਨੂੰ ਵੈਰੀਫਾਈ ਕਰਕੇ ਜੋ ਕਾਨੂੰਨੀ ਤੌਰ ਤੇ ਬਣਦਾ ਹੋਊਗਾ ਕਰਾਂਗੇ ਕਾਰਵਾਈ।
ਕੁਝ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹੈ?
ਹਾਂਜੀ, ਉਹ ਤੁ- ਤੁਸੀਂ ਦੇਖ ਹੀ ਰਹੇ ਆ। ਮੈਂ ਵੀ ਹੁਣ ਵੈਰੀਫਾਈ ਕੀਤਾ, ਹੁਣ ਦੂਜੀ ਧਿਰ ਨਾਲ ਵੀ ਪੁੱਛਦੇ ਆ ਵੀ ਉਹ ਕੀ ਕਹਿ ਰਹੇ ਆ। ਫਿਰ ਦੋਨਾਂ ਨੂੰ ਕਲੱਬ ਕਰਕੇ ਸੱਦ ਲੈਂਦੇ ਆ, ਇਕੱਠੇ ਕਰਕੇ ਤਾਂ ਫਿਰ ਫਾਈਨਲ ਕਰਾਂਗੇ ਜੋ ਵੀ ਹੋਇਆ।
ਮੈਂ ਸਵਾਰੀਆਂ ਨੂੰ ਪੁੱਛੋ ਬਕਾਇਦਾ, ਮੈਂ ਸਿਰਫ ਇੱਕ ਰਿਕੁਐਸਟ ਕੀਤੀ, ਮੈਂ ਕਿਹਾ ਵੀਰ ਜੀ ਮੇਰਾ ਟਾਈਮ ਲੰਘ ਜਾਣਾ, ਮੈਨੂੰ ਇੱਧਰ ਦੀ ਜਾ ਲੈਣ ਦਿਓ, ਅਗਰ ਪਰਚੀ ਦੀ ਗੱਲ ਹੈ ਤੁਸੀਂ ਉਧਰ ਮਸ਼ੀਨ ਲਾ ਦਿਓ, ਬਸ ਮਸ਼ੀਨ ਲਾ ਕੇ ਮੈਂ ਨਿਕਲ ਜਾਣਾ। ਮੈਂ ਕੋਈ ਦਾਦਾਗਿਰੀ ਤਾਂ ਨਹੀਂ ਕੀਤੀ ਕਿ ਮੈਂ ਧੱਕੇ ਨਾਲ ਨਿਕਲਣਾ ਜਾਂ ਜੋ ਕਰਨਾ ਕਰਨਾ ਹੀ। ਹੁਣ ਵੇਖੋ ਭਾਜੀ, ਇਹਨਾਂ ਇੱਕ ਪੱਗ ਦਾ ISSUE ਬਣਾ ਲਿਆ। ਹੁਣ ਜਿਹੜਾ ਬੰਦਾ ਮੇਰੇ ਤੇ ਉੱਤੇ ਆ ਕੇ ਚੜੂਗਾ, ਭਾਵੇਂ ਉਹ ਪੱਗ ਬੰਨੀ ਭਾਵੇਂ ਮੋਨਾ ਹੈ, ਠੀਕ ਆ, ਮੇਰੇ ਉੱਤੇ ਆ ਕੇ ਚੜੂ, ਮੈਂ ਤਾਂ ਕੋਈ ਚੂੜੀਆਂ ਨਹੀਂ ਪਾਈਆਂ ਭਾਜੀ, ਉਹ ਧੱਕਮ ਧੱਕੀ ਨਾਲ ਮਾੜਾ ਮੋਟਾ ਤਾਂ ਲੱਥਣੀ ਲੱਥਣੀ ਆ। ਉਹਨਾਂ ਨੇ ਕੀਤਾ ਇੱਥੇ ਦਸ ਬਾਰਾਂ ਜਣੇ, ਦਸ ਬਾਰਾਂ ਜਣਾ ਆ ਗਏ, ਮੇਰੇ ਗਲ ਪੈ ਗਏ, ਮੇਰੇ ਗਲ ਪੈ ਗਏ ਦਸ ਬਾਰਾਂ ਜਣੇ ਮੇਰੇ ਸਿਰ 'ਚ ਗਲੇ ਪਏ। ਜੇ ਮੇਰੀ ਸਵਾਰੀ ਨਾ ਨਾ ਮੈਨੂੰ ਛਡਾਉਂਦੀ ਭਾਜੀ, ਮੈਨੂੰ ਉੱਥੇ ਮਾਰ ਦੇਣਾ।
ਜਦੋਂ ਇੱਥੇ ਪਹੁੰਚੇ ਆਪਾਂ ਤੇ ਇਹਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੇਰੀ ਬੱਸ ਲੰਘ ਲੈਣ ਦਿਓ, ਮੇਰਾ ਟਾਈਮ ਬੜਾ ਹੋ ਗਿਆ। ਇਹਨਾਂ ਨੇ ਗਾੜੀ ਪ੍ਰਾਈਵੇਟ ਗੱਡੀਆਂ ਵੀ ਕਢਾਈਆਂ ਇਸ ਇਕੱਲੇ ਬੰਦੇ ਨੂੰ। ਭਾਈ ਭਾਜੀ ਇਹ ਕਿੱਥੋਂ ਦੀ ਇਨਸਾਨੀਅਤ ਹੈ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ।
ਪਰ ਉਹਨਾਂ ਦਾ
ਅਗਰ ਮੰਨ ਲਓ, ਮੈਂ ਮੰਨਦਾ, ਇੱਕ ਗੱਲ ਸੁਣੋ ਮੇਰੀ, ਜੇ ਉਹਨੇ ਪੱਗ ਲਾਈ ਸੀ ਨਾ ਤੇ ਜਿਹੜਾ ਇਹਨਾਂ ਦਾ ਇੰਚਾਰਜ ਇੱਕ ਫੌਜੀ ਉਹ ਗੱਲ ਕਰਦਾ, ਕੜੇ ਮਾਰਨ ਦਾ ਕੀ ਮਤਲਬ ਇਹਨਾਂ ਦਾ? ਇਹ ਬਦਮਾਸ਼ ਪੈਦਾ ਹੋਏ ਇੱਥੇ, ਇਸ ਜਾਣ ਕੇ ਇਹ ਜਾਣ ਕੇ ਹੀ ਸਾਰੇ ਜਣੇ ਨਾ ਇੱਥੇ ਬਦਮਾਸ਼ੀ, ਕੋਈ ਵੀ ਗੱਡੀ ਆਵੇ ਇਹਨਾਂ ਦਾ ਇਹੀ ਹਾਲ ਹੁੰਦਾ ਭਾਜੀ। ਮੈਂ ਰੋਜ਼ ਸਵਾਰੀ ਆ, ਮੈਂ ਰੋਜ਼ ਦੇਖਦਾ ਇਹਨਾਂ ਦਾ ਹਾਲ।
ਟੋਲ ਪਲਾਜ਼ਾ ਤੇ ਬੱਸ ਡਰਾਈਵਰ ਦੀ ਕੁੱਟਮਾਰ ਕੀਤੀ ਗਈ ਹੈ। ਜੀ ਹਾਂ, ਟੋਲ ਪਲਾਜ਼ਾ ਦੇ ਕਰਮੀਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਸ ਜਣਿਆਂ ਨੇ ਇਕੱਲੇ ਡਰਾਈਵਰ ਨੂੰ ਫੜਿਆ ਤੇ ਉਸਦੇ ਸਰ ਦੇ ਵਿੱਚ ਕੜੇ ਮਾਰੇ ਨੇ। ਜੀ ਹਾਂ, ਸਰ ਦੇ ਵਿੱਚੋਂ ਖੂਨ ਵੀ ਕੱਢ ਦਿੱਤਾ ਗਿਆ। ਟੋਲ ਕਰਮੀਆਂ ਦੇ ਗੁੰਡਾਗਰਦੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਬੱਸ ਲੰਘਾਉਣ ਨੂੰ ਲੈ ਕੇ ਇਹ ਕੰਮ ਵੱਧ ਗਿਆ। ਜੰਡਿਆਂਵਾਲਾ ਗੁਰੂ ਟੋਲ ਪਲਾਜ਼ਾ ਤੇ P R T C ਦੀ ਬੱਸ ਡਰਾਈਵਰ ਦੇ ਨਾਲ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਜੰਮ ਕੇ ਹੰਗਾਮਾ ਹੋਇਆ। ਦੱਸ ਦਵਾਂ ਕਿ ਸਵਾਰੀਆਂ ਨੇ ਮਸਾਂ ਡਰਾਈਵਰ ਦਾ ਬਚਾਅ ਕੀਤਾ ਹੈ। ਲੜਾਈ ਦੀ ਤਸਵੀਰ ਵੀ ਸਾਹਮਣੇ ਆਈਆਂ ਨੇ।
ਅੰਮ੍ਰਿਤਸਰ ਤੋਂ ਦਿੱਲੀ ਜਾਣ ਵਾਲਾ ਹਾਈਵੇ ਰੋਸ ਵਜੋਂ ਬੰਦ ਕੀਤਾ ਗਿਆ। ਟੋਲ ਪਲਾਜ਼ਾ ਤੇ prtc ਦੇ ਬੱਸ ਡਰਾਈਵਰ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਟੋਲ ਪਲਾਜ਼ਾ ਦੇ ਦਸ ਮੁਲਾਜ਼ਮਾਂ ਦੇ ਵੱਲੋਂ ਇਸੇ ਡਰਾਈਵਰ ਨੂੰ ਫੜਿਆ ਗਿਆ ਤੇ ਸਰ ਤੇ ਕੜਿਆਂ ਦੇ ਨਾਲ ਵਾਰ ਕੀਤੇ ਗਏ ਤੇ ਉੱਥੇ ਹੀ ਉਸ ਡਰਾਈਵਰ ਦੇ ਸਰ ਤੋਂ ਖੂਨ ਵੀ ਕੱਢ ਦਿੱਤਾ ਗਿਆ। ਹੁਣ ਡਰਾਈਵਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸਵਾਰੀਆਂ ਦੇ ਵੱਲੋਂ ਵੀ ਬੱਸ ਦੇ ਡਰਾਈਵਰ ਦਾ ਬਚਾਅ ਕੀਤਾ ਗਿਆ, ਉਸ ਦੇ ਹੱਕ ਦੇ ਵਿੱਚ ਖੜਦੇ ਨਜ਼ਰ ਆਏ ਨੇ।
ਗਰਲਾਲ ਆ, ਠੀਕ ਹੈ ਜੀ।
ਗੁਰਲਾਲ ਜੀ, ਕੀ ਗੱਲ ਹੋਈ ਆ ਜੀ ਅੱਜ ਟੋਲ ਪਲਾਜ਼ਾ ਦੇ ਉੱਪਰ?
ਗੱਲ ਇਹ ਹੋਈ ਆ ਭਾਜੀ, ਵੇਖੋ ਜੀ, ਮੈਂ ਇੱਕ ਪੱਕਾ ਬੰਦਾ, ਪਰਮਾਨੈਂਟ ਜੋਬ ਹੈ ਮੇਰੀ, ਠੀਕ ਹੈ ਜੀ। ਲੜਾਈ ਤਾਂ ਮੈਂ ਵੈਸੇ ਨਹੀਂ ਕਰਦਾ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਪੱਕੇ ਬੰਦੇ ਲਈ ਨੁਕਸਾਨ ਕਿੰਨਾ ਲੜਾਈ ਦਾ, ਠੀਕ ਹੈ ਜੀ। ਮੈਂ ਕੀ ਕੀਤਾ, ਮੈਂ ਆ ਰਿਹਾ ਅੰਮ੍ਰਿਤਸਰੋਂ ਚੱਲ ਕੇ ਆਪਣਾ ਬਾਰਾਂ ਚਾਲੀ ਦਾ ਮੇਰਾ ਟਾਈਮ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਆ, ਦੋ ਵਜੇ ਮੇਰਾ ਕਪੂਰ ਸੁਭਾਨਪੁਰ ਤੋਂ ਟਾਈਮ ਸੀ, ਠੀਕ ਆ। ਆ ਕੇ ਆਉਂਦਿਆਂ ਜਦੋਂ ਮੈਂ ਆਇਆ ਇੱਥੇ ਪੂਰਾ ਫੁੱਲ ਜਾਮ ਸੀਗਾ, ਠੀਕ ਹੈ ਜੀ, ਪੂਰਾ ਬਿਲਕੁਲ ਫੁੱਲ ਜਾਮ ਸੀ। ਮੈਂ ਇੱਕ ਰਿਕੁਐਸਟ ਦੇ ਤੌਰ ਤੇ ਇੱਧਰ ਗੱਡੀ ਲਾਈ ਆ। ਮੈਂ ਸਵਾਰੀਆਂ ਨੂੰ ਪੁੱਛਿਓ ਬਕਾਇਦਾ, ਮੈਂ ਸਿਰਫ ਇੱਕ ਰਿਕੁਐਸਟ ਕੀਤੀ, ਮੈਂ ਕਿਹਾ ਵੀਰ ਜੀ ਮੇਰਾ ਟਾਈਮ ਲੰਘ ਜਾਣਾ, ਮੈਨੂੰ ਇੱਧਰ ਦੀ ਜਾ ਲੈਣ ਦਿਓ, ਅਗਰ ਪਰਚੀ ਦੀ ਗੱਲ ਹੈ ਤੁਸੀਂ ਉੱਧਰ ਮਸ਼ੀਨ ਲਾ ਦਿਓ, ਬਸ ਮਸ਼ੀਨ ਲਾ ਕੇ ਮੈਂ ਨਿਕਲ ਜਾਣਾ। ਮੈਂ ਕੋਈ ਦਾਦਾਗਿਰੀ ਤਾਂ ਨਹੀਂ ਕੀਤੀ ਕਿ ਮੈਂ ਧੱਕੇ ਨਾਲ ਨਿਕਲਣਾ ਜਾਂ ਜੋ ਕਰਨਾ ਕਰਨਾ ਹੀ, ਠੀਕ ਆ। ਮੈਂ ਇਹਨਾਂ ਨੂੰ ਇੱਕ ਰਿਕੁਐਸਟ ਕੀਤੀ, ਇਹਨਾਂ ਕਿਹਾ ਇੱਧਰ ਦੀ ਨਹੀਂ ਜਾਣ ਦੇਣਾ ਜੀ, ਅਸੀਂ ਨਹੀਂ ਜਾਣ ਦੇਣਾ। ਮੈਂ ਫਿਰ ਇੰਨੀ ਗੱਲ ਕਹੀ ਆ, ਮੈਂ ਕਿਹਾ ਜਦੋਂ ਫਿਰ ਉਹ ਲਾਈਨ ਸਾਡੇ ਦਿੱਤੀ ਫਿਰ ਤੁਸੀਂ ਉੱਧਰ ਦੀ ਜਾਣ ਦਿਓ ਸਾਨੂੰ। ਅੱਛਾ, ਉਹ ਚੀਜ਼ ਆਂਦੇ ਕਿ ਇਹ ਰੋਡ ਆ, ਇਹ ਅਸੀਂ ਇੱਦਾਂ ਲਾਈਨਾਂ ਨਹੀਂ ਬਣਾ ਸਕਦੇ, ਹੁਣ ਜ- ਜਦੋਂ ਜ਼ਿਆਦਾ ਟ੍ਰੈਫਿਕ ਹੋਈ ਤੇ ਫਿਰ ਅਸੀਂ ਕਰੀਏ। ਇਹਨਾਂ ਨੂੰ ਇਹੋ ਗੱਲ ਮੈਂ ਕਹੀ ਕਿ ਜਦੋਂ ਟ੍ਰੈਫਿਕ ਹੁੰਦੀ ਅਸੀਂ ਵੀ ਤੁਹਾਨੂੰ ਫੇਰ ਹੀ ਰਿਕੁਐਸਟ ਕਰਦੇ ਹਾਂ, ਅਸੀਂ ਤੁਹਾਨੂੰ ਉੱਦਾਂ ਤਾਂ ਨਹੀਂ ਕਰਦੇ, ਤੁਸੀਂ ਕਿਉਂ ਨਹੀਂ ਸਾਡੇ ਨਾਲ ਕੰਪਰੋਮਾਈਜ਼ ਕਰਦੇ, ਦੱਸੋ ਮੈਨੂੰ, ਹੈਂ। ਉਸ ਤੋਂ ਬਾਅਦ ਇਹਨਾਂ ਨੇ ਕੀਤਾ, ਇਹਨਾਂ ਨੇ ਉਹ ਮੁੰਡਾ ਜਿਹੜਾ ਆਇਆ ਦੂਜਾ, ਠੀਕ ਆ, ਉਹ ਮੈਨੂੰ ਆ ਕੇ ਨਾ ਧੱਕਮ ਧੱਕਾ ਕਰਨ ਲੱਗ ਪਿਆ। ਜਦੋਂ ਮੈਂ ਬੈਰੀ ਲੱਗੇ ਲਾਇਆ, ਧੱਕਮ ਧੱਕੀ ਕੀਤਾ। ਹੁਣ ਵੇਖੋ ਭਾਜੀ, ਇਹਨਾਂ ਇੱਕ ਪੱਗ ਦਾ ISSUE ਬਣਾ ਲਿਆ। ਹੁਣ ਜਿਹੜਾ ਬੰਦਾ ਮੇਰੇ ਤੇ ਉੱਤੇ ਆ ਕੇ ਚੜੂਗਾ, ਭਾਵੇਂ ਉਹ ਪੱਗ ਬੰਨੀ ਭਾਵੇਂ ਮੋਨਾ ਹੈ, ਠੀਕ ਆ, ਮੇਰੇ ਉੱਤੇ ਆ ਕੇ ਚੜੂ, ਮੈਂ ਤਾਂ ਕੋਈ ਚੂੜੀਆਂ ਨਹੀਂ ਪਾਈਆਂ ਭਾਜੀ, ਉਹ ਧੱਕਮ ਧੱਕੀ ਨਾਲ ਮਾੜਾ ਮੋਟਾ ਤਾਂ ਲੱਥਣੀ ਲੱਥਣੀ ਆ। ਜਦੋਂ ਲੱਥੀ ਪੱਗ, ਇਹਨਾਂ ਨੇ ISSUE ਬਣਾ ਲਿਆ ਉਸ ਚੀਜ਼ ਦਾ। ਇਹ ਆ ਕੇ ਨਾ ਭਾਜੀ, ਮੈਂ ਕੋਈ ਇਹੋ ਜਿਹੀ ਗਲਤੀ ਨਹੀਂ, ਕੋਈ ਗੱਲ ਆ ਸਵਾਰੀਆਂ ਗਵਾਇਆ, ਸਵਾਰੀਆਂ ਨੂੰ ਪੁੱਛੋ, ਮੈਨੂੰ ਕੀ ਲੋੜ ਪਈ ਪੱਗ ਲਾਉਣ ਦੀ।
ਜਾਣ ਬੁੱਝ ਕੇ ਤਾਂ ਨਹੀਂ ਪੱਗ ਲਾਈ ਗਈ?
ਮੈਂ ਤਾਂ ਤੁਹਾਨੂੰ ਅੱਗੇ ਕਹਿਣਾ ਕਿ ਮੈਂ ਇੱਕ ਪੱਕੀ ਪੱਕੀ ਨੌਕਰੀ ਮੇਰੀ, ਮੈਂ ਤਾਂ ਵੈਸੇ ਲੜਾਈ ਤੋਂ ਡਰਦਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕੀਤਾ, ਇਹਨਾਂ ਉਧਰੋਂ ਦਸ ਬਾਰਾਂ ਮੁੰਡੇ ਸੱਦੇ ਆ, ਦਸ ਬਾਰਾਂ ਮੁੰਡੇ ਸੱਦ ਕੇ ਉਹਦਾ ਮੁੰਡਾ ਜਵਾਨ ਜਿਹਾ ਨਾ, ਉਹ ਮੈਨੂੰ ਆਉਂਦੇ ਗਾਲਾਂ ਕੱਢਣ ਲੱਗ ਗਿਆ। ਗਾਲਾਂ ਕੱਢ ਕੇ ਉਹਨਾਂ ਨੇ ਕੀਤਾ ਇੱਥੇ ਦਸ ਬਾਰਾਂ ਜਣੇ, ਦਸ ਬਾਰਾਂ ਜਣਾ ਆ ਗਏ, ਮੇਰੇ ਗਲ ਪੈ ਗਏ, ਮੇਰੇ ਗਲ ਪੈ ਗਏ। ਦਸ ਬਾਰਾਂ ਜਣੇ ਮੇਰੇ ਸਿਰ 'ਚ ਗਲੇ ਪਏ। ਜੇ ਮੇਰੀ ਸਵਾਰੀ ਨਾ ਨਾ ਮੈਨੂੰ ਛਡਾਉਂਦੀ ਭਾਜੀ, ਮੈਨੂੰ ਉੱਥੇ ਮਾਰ ਹੀ ਦੇਣਾ।
ਤੁਹਾਡੇ ਸਿਰ ਦੇ ਵਿੱਚ ਕੀ ਵੱਜਾ ਵਾ?
ਮੇਰੇ ਕੜੇ ਮਾਰੇ, ਕੜੇ ਮਾਰੇ, ਰੋਡ ਮਾਰੀ, ਉਹ ਰੋਡ ਕਾ ਡੰਡਾ ਜਿਹਾ ਜਿਹੜਾ ਦੂਜਾ ਕਈ ਦਾ ਦਸਤਾ ਕਿ ਪਤਾ ਨਹੀਂ ਕੀ ਹੋ, ਉਹ ਮਾਰਿਆ। ਇਹ ਸੱਤ ਤੋਂ ਅੱਠ ਬੰਦੇ ਹਿਸਾਬ ਲਾ ਲਓ, ਇੰਨੇ ਕੁ- ਇੰਨੀ ਕੁ ਜੁਰਤ ਰੱਖਦੇ ਆ ਬੰਦੇ ਜਿਹੜੇ ਦਾਦਾਗਿਰੀ ਕਰਦੇ ਨਾ, ਇੱਕ ਬੰਦੇ ਦੇ ਸਿਰ ਇਕੱਲੇ ਪੈਂਦੇ ਆ, ਦਸ ਬੰਦੇ ਪੈਂਦੇ ਆ, ਇਹ ਬੰਦੇ ਆ ਤੇ ਸਾਲੇ ਹਿਜੜਿਆਂ ਨੂੰ ਮਾੜੇ ਆ, ਇਹ ਚੀਜ਼ ਆ। ਹਾਂ, ਮੈਂ ਭਾਜੀ ਮੈਂ ਮੰਗ ਇਹ ਕਰਦਾ ਵੀ ਫੁੱਲ ਬੜਾ ਫੁੱਲ ਪਰਚਾ ਉਹਦੇ ਤੇ ਹੋਣਾ ਚਾਹੀਦਾ, ਜੋ ਉਹਨੇ ਸਰਕਾਰੀ ਕੰਮ 'ਚ ਵਿਘਨ ਪਾਇਆ ਉਹ ਤੇ ਜੋ ਬਣਦੀ ਕਾਰਵਾਈ ਉਹਦੇ ਤੇ ਹੋਣੀ ਚਾਹੀਦੀ ਆ ਆਪਾਂ ਨੂੰ।
ਹੁਣ ਕੀ ਮੰਗ ਕਰਦੇ ਜੇ ਤੁਸੀਂ?
ਇਹ ਨਹੀਂ ਤੇ ਅਸੀਂ ਅਸੀਂ ਰੋਡ ਰੋਡ ਨਹੀਂ ਖੋਲਣਾ, ਸਿੱਧੀ ਗੱਲ।
ਤੁਸੀਂ ਅਹ, ਪੁਲਿਸ ਕੰਪਲੇਂਟ ਕੀਤੀ ਗਈ ਹੁਣ?
ਭਾਜੀ ਆ ਪੁਲਿਸ ਆਈ ਹੈ, ਪੁਲਿਸ ਦੇ ਕਾਲ ਕੀਤੀ ਮੈਂ, ਹੁਣ ਆਏ ਪੁਲਿਸ ਵਾਲੇ, ਹੁਣ ਆ ਕੇ ਦੇਖੋ ਕੀ ਕਰਦੇ ਆ।
ਠੀਕ ਹੈ ਜੀ।
ਹਾਂਜੀ,
ਕੀ ਨਾਮ ਜੀ?
ਭਾਜੀ, ਮੇਰਾ ਨਾਮ ਹਰਸਿਮਰਨ ਸਿੰਘ ਹੈ, ਠੀਕ ਹੈ ਜੀ। ਮੈਂ ਡੇਲੀ ਆਪਣਾ ਕਪੂਰਥਲੇ ਜਾਂਦਾ, ਇਸੇ ਬੱਸ ਤੇ ਜਾਂਦਾ ਜੀ। ਮੇਰਾ ਇਸ ਬੱਸ ਕੰਡਕਟਰ ਨਾਲ ਮੇਰਾ ਰੋਜ਼ ਵਾਹ ਪੈਂਦਾ। ਇਸ ਬੰਦਾ ਬਹੁਤ ਵਧੀਆ, ਕਦੀ ਕਿਸੇ ਨਾਲ ਮਾੜੀ ਚੰਗੀ ਗੱਲ ਹਰਕਤ ਨਹੀਂ ਕਰਦਾ, ਬੜੇ ਪਿਆਰ ਨਾਲ, ਬੜੀ ਹਲੇਮੀ ਨਾਲ ਗੱਲ ਕਰਦਾ। ਅੱਜ ਜਦੋਂ ਇੱਥੇ ਪਹੁੰਚੇ ਆਪਾਂ ਤੇ ਇਹਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੇਰੀ ਬੱਸ ਲੰਘ ਲੈਣ ਦਿਓ, ਮੇਰਾ ਟਾਈਮ ਬੜਾ ਹੋ ਗਿਆ। ਇਹਨਾਂ ਨੇ ਗਾੜੀ ਪ੍ਰਾਈਵੇਟ ਗੱਡੀਆਂ ਵੀ ਕਢਾਈਆਂ ਨੇ, ਠੀਕ ਹੈ ਜੀ। ਜਦੋਂ ਇਹਨੇ ਰਿਕੁਐਸਟ ਕੀਤੀ, ਇੱਕ ਬੰਦੇ ਇਹਨੇ ਆੜਾ ਸਟੈਂਡ ਜਿਹਾ ਲੱਗਿਆ, ਇਹਨੇ ਥੋੜ੍ਹਾ ਜਿਹਾ ਪਿੱਛੇ ਕੀਤਾ, ਉਧਰੋਂ ਬੰਦਿਆਂ ਨੇ ਆਣ ਕੇ ਇਹਦੇ ਨਾਲ ਹੱਥੋਂ ਪਾਈ ਹੋਣਾ ਸ਼ੁਰੂ ਕਰਤਾ।
ਦਸ ਤੋਂ ਬਾਰਾਂ
ਇੱਕ ਕਾਲੀ ਟੀ-ਸ਼ਰਟ ਵਾਲਾ ਮੁੰਡਾ ਸੀ ਜਿਹਨੇ ਇਹਦੇ ਸਿਰ ਦੇ ਵਿੱਚ ਕੜੇ ਮਾਰਨੇ ਸ਼ੁਰੂ ਕਰ ਦਿੱਤੇ, ਠੀਕ ਆ ਜੀ। ਇੱਕ ਹੋਰ ਬੰਦਾ ਸੀ ਜਿਹਨੇ ਇਹਦੇ ਤੇ ਉਹ ਲ- ਅ, ਰਾਡ ਤੇ ਰਾਡ ਕੇ ਪਤਾ ਨਹੀਂ ਕੋਈ ਵਾਂਸ ਦਾ ਕੀ ਸੀਗਾ, ਉਹ ਮਾਰਨਾ ਸ਼ੁਰੂ। ਦਸ ਬੰਦੇ ਇਸ ਇਕੱਲੇ ਬੰਦੇ ਨੂੰ ਪਏ ਭਾਜੀ, ਇਹ ਕਿੱਥੋਂ ਦੀ ਇਨਸਾਨੀਅਤ ਹੈ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ।
ਪਰ ਉਹਨਾਂ ਦਾ ਕਹਿਣਾ ਵਾ ਕਿ ਇਹਨਾਂ ਵੱਲੋਂ ਪੱਗ ਲਾਈ ਗਈ ਆ,
ਭਾਜੀ, ਮੇਰੀ ਇੱਕ ਗੱਲ ਸੁਣੋ, ਜਦੋਂ ਦਸ ਬੰਦੇ ਲੜਨਗੇ, ਉਹਨੂੰ ਪੈਣਗੇ, ਹੁਣ ਕੀ ਪਤਾ ਲੱਗਦਾ ਕਿੰਨੇ ਲਾਤੀ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਦੋਂ ਦਸ ਬੰਦੇ ਇੱਕ ਜਣੇ ਨੂੰ ਮਾਰਨ ਡੇ, ਉਹ ਵਿਚਾਰਾ ਇਦਾਂ ਬੈਠਾ, ਉਹਦੇ ਲੱਕ 'ਚ ਸਿਰ 'ਚ ਮਾਰਨ ਡੇ ਆ, ਉਹ ਕੀ ਕਰੂਗਾ, ਦੱਸੋ ਮੈਨੂੰ?
ਉਹ ਜਾਣਬੁੱਝ ਕੇ ਪੱਗ ਨਹੀਂ ਲਾਈ ਗਈ।
ਭਾਜੀ, ਜਾਣ ਬੁੱਝ ਕੇ ਕਿਹਦੀ ਇੰਟੈਂਸ਼ਨ ਹੁੰਦੀ ਹੈ ਵੀ ਜਾਣ ਬੁੱਝ ਕੇ ਕਿਸੇ ਦੀ ਇੱਕ ਬੰਦਾ ਪੱਗ ਲਾਵੇ? ਉਹ ਵੀ ਗੁਰਲਾਲ ਸਿੰਘ ਆ ਮੁੰਡਾ, ਉਹ ਕਿਸੇ ਦੀ ਪੱਗ ਕਿਉਂ ਲਾਊਗਾ, ਮੈਨੂੰ ਸਮਝਾਓ। ਮੈਂ ਰੋਜ਼ ਉਸ ਬੰਦੇ ਨਾਲ ਵਿਚਰਦਾ, ਬੱਸ 'ਚ ਆਉਂਦਾ ਆ, ਬੜੇ ਪਿਆਰ ਨਾਲ, ਬੜੀ ਹਲੀਮੀ ਨਾਲ ਗੱਲ ਕਰਦਾ ਉਹ ਬੰਦਾ। ਇਹ ਸਾਰੀ ਗਲਤੀ ਇਹਨਾਂ ਦੀ ਹੈ ਭਾਜੀ, ਇਹ ਬਦਮਾਸ਼ੀ ਕਰਨ। ਉਧਰੋਂ ਦਸ ਜਾਣੇ ਆਏ। ਜੇ ਗੱਲ ਸੀ ਨਾ, ਮੇਰੀ ਗੱਲ ਸੁਣੋ, ਅਗਰ ਬ- ਮੰਨ ਲਓ, ਮੈਂ ਮੰਨਦਾ, ਇੱਕ ਗੱਲ ਸੁਣੋ ਮੇਰੀ, ਜੇ ਉਹਨੇ ਪੱਗ ਲਾਈ ਸੀ ਨਾ ਤੇ ਜਿਹੜਾ ਇਹਨਾਂ ਦਾ ਇੰਚਾਰਜ ਇੱਕ ਫੌਜੀ, ਉਹ ਗੱਲ ਕਰਦਾ, ਕੜੇ ਮਾਰਨ ਦਾ ਕੀ ਮਤਲਬ ਇਹਨਾਂ ਦਾ? ਇਹ ਬਦਮਾਸ਼ ਪੈਦਾ ਹੋਏ ਇੱਥੇ।
ਪੱਗ ਭਾਜੀ ਨਾਲ ਧੱਕੇ ਨਾਲ ਸੀ ਜਦੋਂ ਪੈ ਗਲ ਗਵਾ ਕੇ
ਇਸ ਜਾਣ ਕੇ ਇਹ ਜਾਣ ਕੇ ਹੀ ਸਾਰੇ ਜਾਣੇ ਨਾ ਇੱਥੇ ਬਦਮਾਸ਼ੀ, ਕੋਈ ਵੀ ਗੱਡੀ ਆਵੇ, ਇਹਨਾਂ ਦਾ ਇਹੀ ਹਾਲ ਹੁੰਦਾ ਭਾਜੀ। ਮੈਂ ਰੋਜ਼ ਸਵਾਰੀ ਆ, ਮੈਂ ਰੋਜ਼ ਦੇਖਦਾ ਇਹਨਾਂ ਦਾ ਹਾਲ।
ਜੇ ਕੋਈ ਗੱਲ ਹੋਈ ਵੀ ਸੀ, ਕਾਨੂੰਨ ਨੂੰ ਮ- ਲੈਣਾ।
ਭਾਜੀ, ਬਿਲਕੁਲ ਮੰਨਣਾ ਚਾਹੀਦਾ, ਇਹ ਕਾਨੂੰਨ ਨੇ ਰੱਖਿਆ, ਇਹ ਇਹ ਉਹਨਾਂ ਨੇ ਰੱਖਿਆ ਨਾ ਭਾਜੀ, ਇਹਨਾਂ ਨੂੰ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ, ਸਿੱਧੀ ਗੱਲ ਹੈ। ਇਹ ਆਪਣੀ ਬਦਮਾਸ਼ੀ ਕਰਦੇ ਫਿਰਦੇ ਆ।
ਹੁਣ ਕੀ ਮੰਗਿਆ ਜੀ?
ਭਾਜੀ, ਮੈਂ ਮੰਗ ਇਹੀ ਕਰਦਾ, ਇਨਸਾਫ ਹੋਣਾ ਚਾਹੀਦਾ ਬੰਦੇ ਸਾਡੇ ਨਾਲ, ਸਿੱਧੀ ਗੱਲ ਆ। ਬੰਦਾ ਮੈਂ ਦੇਖੋ, ਮੈਂ ਸਵਾਰੀ ਆ, ਮੈਂ ਰੋਜ਼ ਕਪੂਰਥਲੇ ਜਾਂਦਾ, ਮੈਂ ਇਹਨਾਂ ਦੀ ਬੱਸ 'ਤੇ ਜਾਂਦਾ, ਠੀਕ ਆ। ਆਹ ਦੇਖੋ ਮੇਰੀ ਸ਼ਰਟ ਪਾਰੀ ਆ, ਦੇਖੋ ਮੇਰੇ ਵੇਖੋ, ਮੇਰਾ ਕੀ ਕਸੂਰ ਸੀ? ਵੀ ਸਿਰਫ ਇੰਨਾ ਸੀ ਮੈਂ ਉਹਨਾਂ ਨੂੰ ਛਡਾ ਰਿਹਾ ਸੀ।
ਠੀਕ ਹੈ। ਦੇ ਮੁਲਾਜ਼ਮਾਂ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ ਤੱਕ?
ਉਹ ਤੇ ਮੈਂ ਵੀ ਹੁਣ ਮੌਕੇ ਤੇ ਆਇਆ, ਉਹ ਦੋਨੇ ਪਾਰਟੀਆਂ ਦਾ ਝਗੜਾ ਜ਼ਰੂਰ ਹੋਇਆ। ਉਹ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿਹਦਾ ਕਸੂਰ ਆ। ਜੋ ਕਸੂਰਵਾਰ ਹੋਊਗਾ ਤੇ ਕਾਰਵਾਈ ਹੋਊਗੀ।
ਕਿਹਾ ਜਾ ਰਿਹਾ ਕਿ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਵੱਲੋਂ ਕਿਹਾ ਜਾ ਰਿਹਾ ਕਿ ਮੇਰੀ ਪੱਗ ਲਾਹ ਦਿੱਤੀ ਗਈ ਹੈ, ਇਸ ਕਰਕੇ ਜਿਹੜਾ ਵਾ ਝਗੜਾ ਹੋਇਆ ਸੀ।
ਹਾਂ, ਸਾਰੀ ਸਾਰੀ ਡਿਟੇਲ ਚ ਦੇਖੋ ਰਿਕਾਰਡ ਹੋਇਆ ਸਾਰਾ ਕੁਝ। ਉਹ ਕੱਲੀ ਕੱਲੀ ਚੀਜ਼ ਨੂੰ ਵੈਰੀਫਾਈ ਕਰਕੇ ਜੋ ਕਾਨੂੰਨੀ ਤੌਰ ਤੇ ਬਣਦਾ ਹੋਊਗਾ, ਕਰਾਂਗੇ ਕਾਰਵਾਈ।
ਕੁਝ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹੈ?
ਹਾਂਜੀ, ਉਹ ਤੋਂ ਤੁਸੀਂ ਦੇਖ ਹੀ ਰਹੇ ਆ। ਮੈਂ ਵੀ ਹੁਣ ਵੈਰੀਫਾਈ ਕੀਤਾ, ਹੁਣ ਦੂਜੀ ਧਿਰ ਨਾਲ ਵੀ ਪੁੱਛਦੇ ਆ ਵੀ ਉਹ ਕੀ ਕਹਿ ਰਹੇ ਆ, ਫਿਰ ਦੋਨਾਂ ਨੂੰ ਕਲੱਬ ਕਰਕੇ ਸੱਦ ਲੈਂਦੇ ਆ, ਇਕੱਠੇ ਕਰਕੇ ਤਾਂ ਫਿਰ ਫਾਈਨਲ ਕਰਾਂਗੇ ਜੋ ਵੀ ਹੋਇਆ।
Thank you.